ਬਟਾਲਾ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਹੁਕਮਾਂ ਅਨੁਸਾਰ ਡੀਐਸਪੀ ਰਜੇਸ਼ ਕੱਕੜ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਫਤਿਹਗੜ ਚੂੜੀਆਂ ਦੇ ਐਸਐਚਓ ਸੁਰਿੰਦਰਪਾਲ ਸਿੰਘ ਅਤੇ ਪੁਲਿਸ ਪਾਰਟੀ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ 24 ਦਸੰਬਰ ਨੂੰ ਫਤਿਹਗੜ ਚੂੜੀਆਂ ਦੀ ਵਾਰਡ ਨੰਬਰ 8 ਚੋਂ ਸੁਰਿੰਦਰਪਾਲ ਦੀ ਦੇ ਘਰੋਂ ਚੋਰ ਭਾਰੀ ਮਾਤਰਾ ਚ ਸੋਨਾ ਅਤੇ ਨਕਦੀ ਚੋਰੀ ਕਰਕੇ ਫਰਾਰ ਹੋ ਗਏ ਅਤੇ ਜਿਨ੍ਹਾਂ ਨੂੰ ਬੜੀ ਮੁਸ਼ਕਲ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਇਸ ਮੰਦੀ ਫਤੇਗੜ ਚੋੜੀਆਂ ਦੇ ਡੀਐਸਪੀ ਰਜੇਸ਼ ਕੱਕੜ ਅਤੇ ਐਸਐਚਓ सुरेंद्रਪਾਲ ਸਿੰਘ ਪ੍ਰੈਸ ਕਾਨਫਰੰਸ 'ਚ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਤਕਨੀਕਾਂ ਦੀ ਵਰਤੋਂ ਕਰਕੇ ਤਿੰਨ ਔਰਤਾਂ ਸਮੇਤ ਪੰਜ ਮਨੁਜ਼ਮਾਨ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਕੋਲੋਂ ਚੋਰੀ ਕੀਤਾ 9.3 ਟੋਲੇ ਸੋਨਾ ਬਰਾਮਦ ਕੀਤਾ ਗਿਆ ਘਰ ਚੋੜੀਆਂ ਦੇ ਵਿੱਚ ਇੱਕ ਵਿਅਕਤੀ ਜਿਹੜੇ ਸ਼੍ਰੀ सुरेंद्र ਕੁਮਾਰ ਜੀ ਉਹਨਾਂ ਦੇ ਘਰ ਦੇ ਪੈਰ ਦੇ ਵੇਲੇ ਚੋਰੀ ਹੋਈ ਸੀ ਜੋ ਚੋਰੀ ਦੀ ਵਾਰਦਾਤ ਦਾ ਪਤਾ ਲੱਗਣ ਤੇ ਇਮੀਜਿਟ ਰੈਸਟ ਕਰਦੇ ਹੋਏ ਆ ਐਲਐਚਓ ਸਾਹਿਬ ਉਸ ਤੋਂ ਬਾਅਦ ਮੈਂ ਵੀ ਮੌਕੇ ਤੇ ਗਿਆ ਸੀ ਮੌਕੇ ਤੋਂ ਵੇਖ ਕੇ ਉਹਨਾਂ ਦੇ ਪਰਚਾਜ਼ ਕਰ ਦਿੱਤਾ ਉਸ ਤੋਂ ਬਾਅਦ ਅਸੀਂ ਇਹ ਬਿਲਕੁਲ ਇਹ ਅਨਨੋਨ ਵਿਅਕਤੀ ਦੇ ਖਿਲਾਫ ਪਰਚਾਜ਼ ਹੋਇਆ ਸੀ ਉਸ ਤੋਂ ਹੀ ਤਫਤੀਸ਼ ਨੂੰ ਕਰਦੇ ਆ ਹੋਇਆ ਆਈਸੀਏ ਦੀ ਗੁਰਪ੍ਰਸੀਏ ਬਟਾਲਾ ਦੀ ਟੀਮ ਦਾ ਨਾਲ ਇੰਮਦਾਰ ਲਈ ਇੰਸਪੈਕਟਰ ਸੀਆਈਏ ਦੇ ਨਾਲ ਆਪਣੀ ਉਹਨਾਂ ਟੀਮ ਭੇਜੀ ਐਸਓ ਸਾਹਿਬ ਨੇ ਆਪਣੀ ਟੀਮ ਨਾਲ ਲੈ ਕੇ ਬੜੀ ਮਿਹਨਤ ਸਖਤ ਨਾਲ ਇਸ ਚੋਰੀ ਨੂੰ ਟ੍ਰੇਸ ਕੀਤਾ ਜਿਹਦੇ ਵਿੱਚ ਅਸੀਂ ਚੋਰੀ ਨੂੰ ਕਰਨ ਵਾਲੇ ਇਸ ਟਾਈਮ ਮੇਨ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਿਹਦੇ ਵਿੱਚ ਇੱਕ ਲੇਡੀ ਹੈ ਦੋ ਨਾਲ ਉਹਦੇ ਜੈਂਟਸ ਨੇ ਇਹ ਜਿਹੜਾ ਮੋਟਰਸਾਈਕਲ ਉਸ ਵਾਰ ਦਾ ਵਿੱਚ ਵਰਤਿਆ ਮੋਟਰਸਾਈਕਲ ਵੀ ਨਾਲ ਬਰਾਮਦ ਹੋਇਆ ਹੈ ਜਿੱਤੇ ਉਹ ਸਵਾਰੋਕੇ ਆਏ ਸੀ ਇਤੋਂ ਚੋਰੀ ਕੀਤੀ ਸੀ ਉਹਨਾਂ ਨੇ ਇਸ ਵਾਧਾ ਦੇ ਵਿੱਚ ਹੁਣ ਤੱਕ ਟੋਟਲ 5 ਗ੍ਰਿਫਤਾਰੀਆਂ ਹੋਈਆਂ ਨੇ ਤਿੰਨ ਮੁਕਦੋਸ਼ੀ ਨੇ ਤੇ ਦੋ ਉਹਨਾਂ ਜਿਨ੍ਹਾਂ ਨੇ ਡਿਸਟ੍ਰਿਕਟ ਨੂੰ ਸਪੋਰਟ ਕੀਤੀ ਸੀ ਤੇ ਇਹਦੇ ਵਿੱਚ ਹੁਣ ਤੱਕ 3 9 ਤੋਲੇ ਦੇ 3 ਗ੍ਰਾਮ ਸੋਨਾ ਬਰਾਮਦ ਹੋਇਆ ਹੈ ਤੇ ਹਾਰੀ ਤਫਤੀਸ਼ ਚੱਲ ਰਹੀ ਹੈ ਤੇ ਜੇ ਇਹ ਜਿਹੜੇ ਦੋਸ਼ੀ ਹੱਦ ਕੋ ਪੁਲਿਸ ਮੰਨਦੇ ਨੇ ਸਰ ਨਗਦੀ ਕਿੰਨੀ ਨਗਦੀ ਜਿਹੜੀ ਹੈ ਜਿੰਨੀ ਉਹਨਾਂ ਕੋ ਉਨਾਂ ਦੇ ਐਸਪਰ ਅਵਰਡ ਇਨਵੈਸਟੀਗੇਸ਼ਨ ਜਿੰਨਾਂ ਨੂੰ ਬ੍ਰਾਮਧ ਹੋਈ ਉਹ ਆਪਣੀ ਉਹ ਖਰ ਚੁੱਕੇ ਹੋਏ ਨੇ ਫਿਲ ਐਸਟ ਮੋਮੈਂਟ ਨਵਦੀ ਬ੍ਰਾਮਧ ਹੋਈ ਕਿੱਥੋਂ ਦੇ ਹੈ ਸਰ ਇਹ ਜਿਹੜੇ ਦੋਸ਼ੀ ਨੇ ਜਿਹੜੀ ਇੱਕ ਲੇਡੀ ਹੈ ਜਿਹੜੀ ਔਰ ਉਸ ਦੇ ਵਿੱਚ ਉਹਨਾਂ ਦੀ ਦੂਜੀ ਦੋਸ਼ੀ ਦੀ ਮਾਸੀ ਲੱਗਦੀ ਹੈ ਇਹ ਬਿਲੋਂਗ ਕਰਦੀ ਹੈ ਰਾਸਾਂਸੀ ਨੂੰ ਜਿਹੜੇ ਦੋ ਦੋਸ਼ੀ ਨੇ ਜਿਹੜੇ ਉਹ ਦੋਨ ਸੱਕੇ ਭਰਾ ਨੇ ਇਹਨਾਂ ਦਾ ਜਿਹੜਾ ਘਰ ਹੈਗਾ ਉਹ ਰਈਏ ਲੱਗੇ ਟੁਗੀਆਂ ਦੇ ਰਹਿਣ ਟੁਗੀਆਂ ਰਹਿਣ ਵਾਲੇ ਨੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਜਿਹੜੀ ਉਹਦੀ ਮਾਸੀ ਹੈ ਜੀ ਸੀਮਾ ਉਹਦਾ ਨਾਮ ਹੈ ਉਹ ਵੀ ਇੱਕ ਝੁੱਗੀਆਂ 'ਚ ਰਹਿਣ ਵਾਲੀ ਹੈ ਇੱਕ ਰਾਸਾਂਸੀ ਲੱਗੇ ਇੱਕ ਨਹਿਰ ਲੱਗੇ ਸੁੱਕ ਸੁੱਕ ਝੁੱਗੀਆਂ ਨੇ ਉਥੋਂ ਦੇ ਲੈਂਦੇ ਨੇ ਜਿੰਨੀ ਕਿ ਅਨੁਸਾਰ ਉਹਨਾਂ ਸਮਾਂ ਤੱਕ ਆਮ ਨਹੀਂ ਆਏ ਨੇ ਉਹਦੇ ਮੁਤਾਬਕ ਇਹ ਹੈ ਕਿ ਇਹ ਉਸ ਦਿਨ ਮੋਟਰਸਾਈਕਲ ਤੇ ਬੈਠ ਕੇ ਆਪਣੇ ਸ਼ਿਕਾਰ ਵਾਸਤੇ ਨਿਕਲੇ ਸੀ ਜਦੋਂ ਇਹ ਆਪਣੇ ਇੱਥੇ ਇੰਟਰ ਕਿਤੇ ਫਦਗੜ ਚੂਣੀਆਂ ਇਹਨਾਂ ਨੇ ਇਸ ਘਰ ਦੇ ਆਲੇ ਦੁਆਲੇ ਚੱਕਰ ਲਗਾਏ ਸੀ ਇਹਨਾਂ ਦਾ ਘਰ ਦਾ ਬੰਦ ਤਾਲਾ ਵੇਖ ਕੇ ਸਰ ਸਡਨਲੀ ਇਹਨਾਂ ਕੀਤਾ ਜੇ ਪਹਿਲਾਂ ਵੀ ਰੱਖੀ ਹੋਈ ਮੈਂ ਦੱਸਣਾ ਤੁਹਾਨੂੰ on the dead day on the dead day as per our investigation ਜਿਹੜੀ ਹੋਈ ਹੈ ਉਸ ਦਿਨ ਉਹਨਾਂ ਨੇ ਆਪਣੇ ਮੋਰਸਲ ਤੇ ਆ ਕੇ ਪਹਿਲੋ ਇੱਕ ਰੈਕੀ ਕਿ ਟ੍ਰੈਕੀ ਟਾਈਪ ਚੱਕਰ ਲਗਾਏ ਜੋ ਦੋਨੋਂ ਦੇਖਿਆ ਕਿ ਇਸ ਘਰ ਦਾ ਇੱਕ ਛੋਟੇ ਗੀਰੂ ਤਾਲਾ ਲੱਗਾ ਹੋਇਆ ਹੈ ਉਹਨਾਂ ਨੇ ਆਪਣਾ ਇਸ ਨੂੰ ਸ਼ਿਕਾਰ ਸਮਝ ਗਏ ਬੁਰੀਆਂ ਦੇ ਬੱਚੇ ਨੇ ਇਹ ਮੱਕੀ ਜਿਹੜਾ ਇੱਕ ਦੁਸ਼ੀ ਇਹ ਮੱਕੀ ਇੱਕ ਕਿਸਮ ਦਾ ਹੈਪਚੁਅਲ ਫੈਂਡਰ ਹੈ ਚੋਰੀ ਦਾ ਇਹ ਸਰ ਇਹਨਾਂ ਤੋਂ ਇਤਿਆਹਤਾ ਕਰਾ ਵੀ ਬਰਾਮਦ ਹੋਇਆ ਜੀ ਨੇ ਇਹਨਾਂ ਕੋਈ ਹਥਿਆਰ ਕੋਈ ਬਰਾਮਦ ਨਹੀਂ ਹੈ ਇਹੋ ਜਿਹੇ ਕੋਈ ਜਿਹੜਾ ਨਾ ਇਲੈਗਲ ਵੈਪਨ ਨਹੀਂ ਬਰਾਮਦ ਹੋਇਆ ਇਹ ਚੋਰੀ ਦੇ ਹੀ ਕਰੰਦਾਦੀ ਨੇ ਚੋਰੀ ਹੀ ਨਾ ਕੀਤੀ ਹੈ ਚੋਰੀ ਸਮਾਰੀ ਬਰਾਮਦ ਹੋਇਆ ਹਾਂ ਜਿਹੜਾ ਇੱਕ ਸੰਦ ਸੀ ਜਿੰਨਾਂ ਨੇ ਉਹ ਦਵਾਜਨ ਨੂੰ ਭਾਨੂ ਤੋੜ ਦਿੱਤੀ ਉਹ ਇਸ ਪਰ ਇਨਵੈਸਟੀਗੇਸ਼ਨ ਇਹ ਜਾਂਦੇ ਹੁੰਦੇ ਕਿ ਨਹਿਰ ਸੁੱਟ ਗਏ ਸੀ ਦੇਖੋ ਜਿਸ ਤਰ੍ਹਾਂ ਜੋ ਚੋਰੀ ਹੁੰਦੀ ਹੈ ਵੈਰੀ ਵੈਰੀ ਫਸਟ ਡੇ ਤਾਂ ਇਹ ਅਨਨੋਨ ਹੀ ਮੰਨੀ ਜਾਂਦੀ ਹੁੰਦੀ ਹੈ ਉਹਨੂੰ ਫਿਰ ਉਸ ਨੂੰ ਟ੍ਰੇਸ ਕਰਨਾ ਸਭ ਤੋਂ ਪਹਿਲਾ ਵੱਡਾ ਚੈਲੰਜ ਹੁੰਦਾ ਹੈ ਇਹ ਸਾਡੀ ਟੀਮ ਦੀ ਮੈਂ ਉਸ ਲਗਾ ਕਰਦਾ ਉਹਨੇ ਬੜੀ ਹਿੰਮਤ ਨਾਲ ਬੜੇ ਬਾਰਾਤਰ ਅਫਸਰਾਂ ਜਿਹੜੇ ਸਾਡੇ ਸ਼੍ਰੀ ਸਰ ਸਪੀ ਸਾਹਿਬ ਐਸਪੀ ਡੀ ਸਾਹਿਬ ਉਹਨਾਂ ਦੀ ਗਾਈਡੈਂਸ ਨਾਲ ਉਹਨਾਂ ਦੀ ਦਿਸ਼ਾਨਦੇਸ਼ ਨਾਲ ਇਹਨਾਂ ਨੇ ਐਸ.ਆਈ.ਈ. ਇੰਸਪੈਕਟਰ ਦੇ ਨਾਲ ਆਪਣੀ ਟੀਮ ਨਾਲ ਇੰਸਪੈਕਟਰ ਦੀ ਸਮੂਹ ਟੀਮ ਨਾਲ ਬਲਤਮ ਸਾਹਿਬ ਜਿਹੜੀ ਉਹਨਾਂ ਦੀ ਗਾਈਡੈਂਸ ਨਾਲ ਇਸ ਨੂੰ ਟੈਸਟ ਕੀਤਾ ਤਾਰਾ ਕਿਹੜੀ ਲਈ ਜੀ ਤਾਰਾ ਜਿਹੜੀਆਂ ਹੁੰਦੀਆਂ ਨੇ ਇਹਨਾਂ ਤੇ ਪੁਰਾਣੀ ਆਈ.ਪੀ.ਸੀ. ਹੁੰਦੀ ਹੈ 354 480 ਹੁੰਦੀ ਹੈ ਜਿਹੜੇ ਆਈਕਲ ਬੀ.ਐਨ.ਐਸ ਦੀ ਹੈ 305 ਤੇ 351 ਤਿੰਨ ਹੁੰਦੀ ਆ ਉਹ ਲੋਗ ਲੱਗੇ ਨੇ ਜੋ ਜਿਹੜੇ ਆਪਣਾ ਨਹੀਂ ਫੜੇ ਉਹਨਾਂ ਦੇ ਭਾਜ ਰਹੀ ਹਾਂਜੀ ਹਾਂਜੀ ਜਿਹੜੇ ਦੋ ਹੀ ਤਿੰਨ ਅਸਲ ਤੇ ਇੱਕ ਜਿਹੜਾ ਮੇਨ ਦੋਸ਼ੀ ਹੈਗਾ ਜਿਹੜੀ ਲੇਡੀ ਹੈ ਉਹਦਾ ਹਸਬੰਡ ਹੈਗਾ ਉਹ ਹੈ ਜਿਹੜਾ ਇੱਕ ਉਹਦੀ ਲੇਡੀ ਉਹਦੀ ਉਹਦੀ ਬੇਟੀ ਹੈ ਤੇ ਇੱਕ ਜਿਹੜਾ ਜਿਹੜਾ ਦੋਹੀ ਬਨੇ ਮੇਨ ਦੋਸ਼ੀ ਹੈਗਾ ਅਸਲਮ ਜਾਂ ਕ੍ਰਿਸ਼ਨ ਉਹਦੀ ਸਿਸਟਰ ਉਹਦੀ ਉਹਦੀ ਭੈਣ ਹੈ ਉਹ ਜਿਹੜੀ ਸਾਨੂੰ ਫੰਡੇ ਬਾਕੀ ਹੈ